ਮੁੰਡੇ ਦਾ UK ਆਪਣਾ ਬਿਜ਼ਨਸ ਹੈ ਜੀ ਤੇ ਰਿਸ਼ਤਾ ਨੋਟ ਕਰੋ। ਜਿਹੜੇ ਭੈਣ ਭਰਾ ਨਵੇਂ ਜੁੜੇ ਨੇ, ਉਹ ਚੈਨਲ ਸਬਸਕ੍ਰਾਈਬ ਕਰੋ। ਜਿਹੜੇ ਪੁਰਾਣੇ ਜੁੜੇ ਹੋਏ ਨੇ, ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਤੁਹਾਡੇ ਕੋਲ ਹਰੇਕ ਰਿਸ਼ਤਾ ਪਹੁੰਚੇ, ਕੋਈ ਵੀ ਰਿਸ਼ਤਾ ਮਿਸ ਨਾ ਹੋਵੇ ਤਾਂ ਬੈਲ ਆਈਕਨ ਦਾ ਬਟਨ ਆ ਜਿਹੜਾ ਦਬਾ ਲਓ, ਇੱਕ ਵੀ ਰਿਸ਼ਤਾ ਤੁਹਾਡਾ ਮਿਸ ਨਹੀਂ ਹੋਏਗਾ। ਤੇ ਬਾਕੀ ਹੇਠਾਂ ਜੋ ਲਾਲ ਪੱਟੀ 'ਚ ਨੰਬਰ ਦੇਖ ਰਹੇ ਹੋ, ਵਟਸਐਪ ਦਾ ਨੰਬਰ ਆ ਸਾਡਾ। ਐਡ ਪਾਉਣ ਲਈ ਆਪਣਾ ਬਾਇਓਡਾਟਾ ਭੇਜ ਸਕਦੇ ਹੋ ਤੇ ਸਾਡਾ ਨੰਬਰ ਇਹ ਸੇਵ ਕਰਕੇ ਸਾਨੂੰ ਮੈਸੇਜ ਕਰ ਦਿਓ, ਅਸੀਂ ਨੰਬਰ ਤੁਹਾਡਾ ਸੇਵ ਕਰ ਲਾਂਗੇ ਤੇ ਹਰ ਸਟੇਟਸ ਤੁਹਾਡੇ ਕੋਲੇ ਸਾਡਾ ਵਟਸਐਪ ਸਟੇਟਸ ਸ਼ੋਅ ਹੁੰਦਾ ਰਹੇਗਾ, ਨਵੀਂ ਜਾਣਕਾਰੀ ਤੁਹਾਨੂੰ ਮਿਲਦੀ ਰਹੇਗੀ। ਤੇ ਬਾਕੀ ਅੱਜ ਦਾ ਰਿਸ਼ਤਾ ਨੋਟ ਕਰੋ ਜੀ। ਪ੍ਰੋਫਾਈਲ ਨੰਬਰ ਐਮ ਬੀ ਬਾਰਾਂ ਇੱਕੀ, ਨਾਮ ਸਿੰਘ, ਪਤਾ Jalandhar ਤੋਂ ਬਿਲੋਂਗ ਕਰਦੇ ਆ ਜੀ। ਪਲੱਸ ਟੂ ਕੀਤੀ ਹੋਈ ਹੈ, ਨਾਲ ਇਲੈਕਟ੍ਰੀਕਲ ਇੰਜੀਨੀਅਰਿੰਗ ਦਾ ਡਿਪਲੋਮਾ ਕੀਤਾ ਹੋਇਆ ਜੀ। ਭੈਣ ਕੋਈ ਨਹੀਂ, ਭਰਾ ਤਿੰਨ ਨੇ ਜੀ। ਕੱਦ ਆ ਜਿਹੜਾ ਪੰਜ ਫੁੱਟ ਦਸ ਇੰਚ ਆ ਜੀ। ਕਾਸਟ ਕੰਬੋਜ ਸਿੱਖ ਆ ਜੀ ਮੁੰਡੇ ਦੀ। ਗੋਤ ਤੁਰਨਾ ਜੀ। ਡੇਟ ਆਫ ਬਰਥ ਚਾਰ ਚਾਰ ਬਿਆਸੀ ਹੈ ਜੀ। ਤੇ ਜਿਹੜਾ ਕੰਮ ਹੈਗਾ, owner of Turna Brothers Construction Limited ਆ ਜਿਹੜੀ UK ਦੇ ਵਿੱਚ। ਇਹਨਾਂ ਨੂੰ ਪੜ੍ਹੀ ਲਿਖੀ ਸੁੰਦਰ ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ ਤੇ ਪਰਿਵਾਰ ਦੇ ਜਿਹੜੇ ਮੋਬਾਇਲ ਨੰਬਰ ਰੈੱਡ ਪੱਟੀ ਦੇ ਵਿੱਚ ਦਿੱਤੇ ਹੋਏ ਨੇ, ਤੁਸੀਂ ਇਹਨਾਂ ਨਾਲ ਲਾਲ ਪੱਟੀ 'ਚ ਨੰਬਰ ਹੈ ਜਿਹੜਾ, ਇਹਨਾਂ ਤੇ ਗੱਲ ਕਰ ਸਕਦੇ ਹੋ ਪਰਿਵਾਰ ਨਾਲ ਰਿਸ਼ਤੇ ਦੀ। ਤੇ ਬਾਕੀ ਚੈਨਲ ਵਾਲਾ ਉਹ ਬੈਲ ਆਈਕਨ ਵਾਲਾ ਜ਼ਰੂਰ ਦਬਾਓ ਤਾਂ ਤੁਹਾਡੇ ਕੋਲੇ ਮਿਸ ਨਾ ਹੋਵੇ ਕੋਈ ਵੀ ਰਿਸ਼ਤਾ। ਤੇ ਐਡ ਪਾਉਣ ਲਈ ਹੇਠਾਂ ਪੀਲੀ ਪੱਟੀ ਸਾਡਾ ਨੰਬਰ ਹੈ।